ਇੱਕ ਫਕੀਰ ਦੇ ਕੋਲ ਇੱਕ ਚੇਲਾ ਆਇਆ। ਉਹ ਕਹਿੰਦਾ ਜੀ ਸਭ ਕੁਝ ਰੱਬ ਦੇ ਹੱਥ ਹੈ ਕਿ ਬੰਦੇ ਦੇ ਹੱਥ ਵੀ ਕੁਝ ਹੈ? ਤਾਂ ਫਕੀਰ ਬੋਲਿਆ, ਕਹਿੰਦਾ ਬੰਦੇ ਦੇ ਹੱਥ ਵੀ ਹੈ। ਉਹਨੇ ਕਿਹਾ ਜੀ ਬੰਦੇ ਦੇ ਹੱਥ ਕੀ ਹੈ? ਕਹਿੰਦੇ ਭਾਈ ਸਭ ਕੁਝ ਰੱਬ ਦੇ ਹੱਥ ਹੈ, ਪਰ ਬਹੁਤ ਕੁਝ ਬੰਦੇ ਦੇ ਹੱਥ ਵੀ ਰੱਬ ਨੇ ਰੱਖਿਆ ਹੈ। ਕਿਉਂ? ਚੁਰਾਸੀ ਲੱਖ ਜੂਨਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਦੇਹੀ। ਤਾਂ ਉਹ ਫਕੀਰ ਬੋਲਿਆ, ਕਹਿੰਦਾ ਹੁਣੇ ਸਮਝਾ ਦਿੰਦਾ, ਪ੍ਰੈਕਟੀਕਲ ਸਮਝਾਵਾਂ ਕਿ ਥਿਊਰੀ ਵਿੱਚ? ਉਹ ਕਹਿੰਦਾ ਜੀ ਪ੍ਰੈਕਟੀਕਲ ਸਮਝਾਓ। ਤਾਂ ਉਹ ਫਕੀਰ ਬੋਲਿਆ, ਕਹਿੰਦਾ ਫਿਰ ਇੰਜ ਕਰ, ਇੱਕ ਪੈਰ ਆਪਣਾ ਚੁੱਕ ਧਰਤੀ ਤੋਂ। ਉਹਨੇ ਸੱਜਾ ਪੈਰ ਚੁੱਕ ਲਿਆ। ਕਹਿੰਦਾ ਹੁਣ ਦੂਜੀ ਗੱਲ ਮੰਨ, ਖੱਬਾ ਪੈਰ ਵੀ ਧਰਤੀ ਤੋਂ ਚੁੱਕ ਲਾ, ਪਰ ਸੱਜਾ ਪੈਰ ਥੱਲੇ ਨਾ ਲਾਈਂ, ਦੋਵੇਂ ਪੈਰ ਚੁੱਕ। ਤਾਂ ਉਹ ਅੱਗੋਂ ਕਹਿੰਦਾ ਜੀ ਇਹ ਕੀ ਮਜ਼ਾਕ ਕਰ ਰਹੇ ਹੋ, ਦੋਵੇਂ ਪੈਰ ਕਿਵੇਂ ਚੁੱਕ ਸਕਦਾ? ਜੇ ਮੈਂ ਦੋਵੇਂ ਪੈਰ ਚੁੱਕੇ ਤੇ ਡਿੱਗ ਜਾਵਾਂਗਾ। ਤਾਂ ਸਾਧ ਸੰਗਤ, ਉਹ ਫਕੀਰ ਹੱਸ ਕੇ ਬੋਲਿਆ, ਕਹਿੰਦਾ ਬਸ ਇੰਨਾ ਹੀ ਬੰਦੇ ਦੇ ਹੱਥ ਹੈ, ਇੱਕ ਪੈਰ ਤੂੰ ਆਪਣੀ ਮਰਜ਼ੀ ਨਾਲ ਚੁੱਕ ਸਕਦਾ, ਦੂਜਾ ਪੈਰ ਚੁੱਕਣਾ ਤੇਰੇ ਹੱਥ ਵਸ ਨਹੀਂ, ਰੱਬ ਨੇ ਆਪਣੇ ਹੱਥ ਵਿੱਚ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਸਮਝਾਂਗੇ, ਉਦੋਂ ਸਾਹਿਬ ਨੇ ਕਿਹਾ ਚੰਗਿਆਈ ਤੇ ਬੁਰਿਆਈ ਦੋ ਪੈਰ ਨੇ ਰੱਬ ਨੇ ਤੈਨੂੰ। ਇਹ ਕਦਮ ਤੇਰਾ ਕਰਮ ਹੈ, ਤੂੰ ਸੋਚ ਵਿਚਾਰ ਕਰਕੇ ਨੂੰ ਕਦਮ ਨੂੰ ਚੁੱਕ, ਪਾਪ ਵੱਲ ਵੀ ਜਾ ਸਕਣਾ, ਪੁੰਨ ਵੱਲ ਵੀ ਜਾ ਸਕਣਾ। ਇਹ ਰੱਬ ਨੇ ਤੇਰੇ ਤੇ ਛੱਡਿਆ। ਸ਼ਾਮਾਂ ਪੈਂਦੀਆਂ ਨੇ, ਸੂਰਜ ਡੁੱਬਦਾ, ਇੱਕ ਪਾਸੇ ਗੁਰਦੁਆਰਿਓਂ ਰਹਿਰਾਸ ਦੀ ਆਵਾਜ਼ ਆਉਂਦੀ ਹੈ, ਦੂਜੇ ਪਾਸੇ ਸੱਜਣ।